ਹਾਂਜੀ, ਅਸੀਂ ਹੁਣ ਸੀਗੇ ਇੱਥੇ ਲੁਧਿਆਣੇ ਪਹੁੰਚੇ ਸੀਗੇ ਤੇ ਡਿਵੀਜ਼ਨ ਨੰਬਰ ਸੱਤ ਦੇ ਬਾਅਦ, ਤੇ ਇੱਥੋਂ ਪਤਾ ਲੱਗਿਆ ਵੀ ਸੀ ਆਈ ਏ ਚ ਆ ਭਾਨਾ, ਸੀ ਆਈ ਏ ਵਨ ਚ ਹੈ, ਤੇ ਮਿਲਣ ਤਾਂ ਉਹਨਾਂ ਨੇ ਤੁਹਾਨੂੰ ਪਤਾ ਦੇਣਾ ਨਹੀਂਗਾ, ਰਿਮਾਂਡ ਉਹਦਾ ਲੈ ਲਿਆ, ਕੋਰਟ 'ਚ ਪੇਸ਼ ਕਰਤਾ ਸੀ। ਜਿਹੜੀ ਜਿੰਨੀ ਕੁ ਜਾਣਕਾਰੀ ਸੀ ਮੈਂ ਕਿਹਾ ਮੈਂ ਤੁਹਾਡੇ ਨਾਲ ਸਾਂਝੀ ਕਰ ਦੇਵਾਂ ਸਾਰੀ। ਤੇ ਕੋਈ ਵੀ ਜਿਵੇਂ ਅਗਲਾ ਪ੍ਰੋਗਰਾਮ ਹੋਊਗਾ ਉਹ ਤੁਹਾਡੇ ਨਾਲ ਜੋ ਸੁਨੇਹਾ ਹੋਣਗੇ ਸਾਰੀ ਟੀਮ ਲਾ ਦੂਗੀ। ਹਾਂ ਹਾਂ
ਆ ਚੱਲਦਾ।
ਹਾਂ ਹਾਂ ਬੋਲ ਬੋਲ ਪਾ।
ਇਹ ਵੀ ਆਪਾਂ ਇੱਕ ਗੱਲ ਹੋਰ ਕਹਿਣੀ ਸੀ ਵੀ ਜਿਹੜੀ ਉਹ ਔਰਤ ਨੇ ਇਲਜ਼ਾਮ ਲਾਇਆਗਾ ਵੀ ਭਾਨੇ ਨੇ ਪੈਸੇ ਮੰਗੇ ਆ, ਜਿਹੜਾ ਭਾਨੇ ਤੇ ਉਹ ਔਰਤ ਨੇ ਇਲਜ਼ਾਮ ਲਾਇਆ ਉਹ ਸਾਬਤ ਕਰਕੇ ਦਿਖਾਵੇ, ਕੋਈ ਸਬੂਤ ਉਹਦੇ ਕੋਲ ਹੋਵੇ, ਠੀਕ ਹੈ। ਅਸੀਂ ਬਾਰ-ਬਾਰ ਮੈਂ ਇੱਕੋ ਗੱਲ ਕਹੀ ਆ, ਮੈਂ ਕਿਹਾ ਵੀ ਭਾਨਾ ਆਪਣਾ ਵੱਡਾ ਭਰਾ ਗਾ, ਕੋਈ ਤੁਹਾਡੇ ਕੋਲ ਸਬੂਤ ਨਹੀਂ ਹੈਗਾ, ਜੇ ਤੁਸੀਂ ਸਾਬਤ ਕਰ ਦਿਓ ਅਸੀਂ ਆਪਦੀਆਂ ਧੌਣਾ ਵਢਾ ਦਾਂਗੇ।
ਨਾਲੇ ਯਾਰ ਉਹ ਦਸ ਹਜ਼ਾਰ ਰੁਪਇਆ ਲਊਗਾ, ਕਿੱਡੀ ਹਾਸੋ ਹੋਣੀ ਗੱਲ ਆ।
ਹਾਂ, ਨਾਲੇ ਨਾਲੇ ਬੰਦਾ ਉਹ ਦਸ ਹਜ਼ਾਰ ਰੁਪਈਆ ਲਊ, ਮੈਨੂੰ ਐਂ ਦੱਸੋ। ਤੇ ਇੱਕ ਮੈਂ ਬੇਨਤੀ ਹੋਰ ਕਰਨੀ ਆ ਵੀ ਅਗਲਾ ਜੋ ਵੀ ਆਪਾਂ ਰੱਖਾਂਗੇ ਹਨਾ, ਬਾਈ ਹੁਣੀ ਦੱਸਣਗੇ, ਤੇ ਜਿੰਨੇ ਵੀ ਲੋਕ ਇਹ ਚੀਜ਼ ਦਾ ਮੈਨੂੰ ਥੋੜਾ ਜਿਹਾ ਹੁੰਦਾ ਵੀ ਦੇਖੋ ਲੱਖਾਂ ਲੋਕਾਂ ਦੇ ਪੈਸੇ ਆ ਜਿਹੜੇ ਭਾਨੇ ਨੇ ਵਾਪਸ ਕਰਾਏ ਆ ਹਨਾ।
ਤੇ ਹੂੰ ਹੂੰ
ਤੁਹਾਡੇ ਇੱਕ ਵਾਰ ਕਹਿਣ ਤੇ ਤੁਸੀਂ ਕਹਿੰਦੇ ਸੀ ਬਾਈ ਆਹ ਪ੍ਰੋਬਲਮ ਆ, ਭਾਨਾ ਨਾਲ ਖੜਦਾ ਸੀ, ਤੇ ਅੱਜ ਵਾਰੀ ਆ ਆਪਣੀ। ਹੁਣ ਭਾਨੇ ਦੇ ਉੱਪਰ ਵਕਤ ਪਿਆਗਾ, ਇਹਨਾਂ ਨੇ ਨਜਾਇਜ਼ ਝੂਠਾ ਪਰਚਾ ਉਹਦੇ ਤੇ ਪਾਇਆਗਾ, ਤੇ ਕੱਲ ਨੂੰ ਜਦੋਂ ਵੀ ਕੋਈ ਕਾਲ ਦਿੱਤੀ ਜਾਂਦੀ ਆ ਮੇਰਾ ਵੀਰ ਤੁਸੀਂ ਸਾਰਿਆਂ ਨੇ ਜ਼ਰੂਰ ਪਹੁੰਚਣਾਗਾ, ਠੀਕ ਹੈ।
ਬਸ ਬਿਲਕੁਲ ਰਫਤਾਰ ਦੀ ਗੱਲ ਸਹੀ ਹੈ। ਤੇ ਸਾਰਿਆਂ ਨੂੰ ਅਸੀਂ ਜਿਹੜੇ ਇੱਥੇ ਪਹੁੰਚੇ ਵੀ ਆ ਹਨਾ, ਸਾਰਿਆਂ ਦਾ ਪੂਰੀ ਟੀਮ ਵੱਲੋਂ ਧੰਨਵਾਦ ਹੈ। ਤੇ ਮੈਂ ਇੱਕ ਵਾਰ ਤੁਹਾਨੂੰ ਦਿਖਾ ਦਿੰਦਾ ਕਿ ਪਰ ਜਿੰਨੇ ਉਹਨੇ ਕੰਮ ਕਰਾਏ ਯਾਰ ਉਹਦੇ ਬਦਲੇ ਤਾਂ ਕੁਛ ਵੀ ਤੁਹਾਨੂੰ ਪਤਾ ਵੀ ਨੌਜਵਾਨ ਜਿਹੜੇ ਉਹ ਉਹ ਨਹੀਂ ਪਹੁੰਚੇਗੇ। ਤੇ ਠੀਕ ਹੈ, ਉਹ ਕੁਛ ਕਿਤੇ ਨਾ ਕਿਤੇ ਕੁਛ ਹੋ ਜਾਂਦਾ ਹੈ। ਤੇ ਆਹ ਦੇਖ ਲਓ ਆ ਬੰਦੇ ਕਿੰਨੇ ਜਿਹੜੇ ਅੱਜ ਆਏ ਸੀਗੇ, ਪਰ ਇਹਨਾਂ ਦਾ ਵੀ ਤਾਂ ਹਾਂ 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 ਸੋ ਸਾਰੀਆਂ ਜਥੇਬੰਦੀਆਂ ਦਾ ਭਾਈ ਧੰਨਵਾਦ ਹੈ ਜਿੰਨੇ ਵੀ ਸਾਰੇ ਆਏ, ਬਿਲਕੁਲ ਜਿਨ੍ਹਾਂ ਦੇ ਪੈਸੇ ਵਾਪਸ ਕਰਾਏ ਬਿਲਕੁਲ ਆਉਣਾ ਚਾਹੀਦਾ ਬਾਈ।
ਜਥੇਬੰਦੀਆਂ ਬਈ ਸਵੇਰ ਦੀਆਂ ਆਈਆਂ ਹੋਈਆਂ ਨੇ ਉਹ। ਆ ਗਿਆ ਬਾਈ। ਕੀ
ਤੇ ਬਸ ਮੈਂ ਇੰਨੀ ਕੁ ਸੀ ਕਿ ਮੈਂ ਚਲੋ ਮੈਂ ਵੀ ਤੁਹਾਡੇ ਨਾਲ ਦੱਸ ਦੇਵਾਂ ਵੀ ਸੁਨੇਹਾ ਜੋ ਸੀਗਾ ਲਾ ਦਈਏ। ਹੁਣ ਫਿਲਹਾਲ ਕੋਈ ਪ੍ਰੋਗਰਾਮ ਨਹੀਂ ਹੈ, ਹੁਣ ਕਿਸੇ ਨੇ ਲੁਧਿਆਣੇ ਆਉਣ ਵੱਲ ਦੀ ਜਾਂ ਖੇਚਲ ਇੱਧਰ ਨੂੰ ਇੱਧਰ ਨੂੰ ਨਹੀਂ ਕਰਨੀਗੀ। ਹੁਣ ਪ੍ਰੋਗਰਾਮ ਜਿਹੜਾ ਸੀਗਾ ਉਹ ਸਾਰਾ, ਕਿਉਂਕਿ ਐਫ I R the copy ਸਾਨੂੰ ਮਿਲ ਗਈ ਹੈ। F I R the copy ਦੇ ਵਿੱਚ ਤਿੰਨ ਸੌ ਚੁਰਾਸੀ ਧਾਰਾ ਜਿਹੜੀ ਉਹ ਲਗਾਈ ਗਈ ਹੈ। ਤੇ ਇਸ ਤੋਂ ਇਲਾਵਾ ਬਈ ਦਸ ਹਜ਼ਾਰ ਰੁਪਈਏ ਦਾ ਦੋਸ਼ ਜਿਹੜਾ ਉਹਦੇ ਤੇ ਜਿਹੜਾ ਜਿਹੜਾ ਲੱਗਿਆ। ਤੇ ਕਾਪੀ ਦੇ ਪਰ ਵੀ ਆ ਗਿਆ ਆਸ਼ੂ ਤੋੜ, ਕੀ ਹਾਲ ਆ, ਕਿਆ ਮੈਂ ਸੇਤਾ। ਤੇ ਬਸ ਆਹੀ ਸੀ, ਮੈਂ ਕਿਹਾ ਚਲੋ ਮੈਂ ਤੁਹਾਨੂੰ ਸੁਨੇਹਾ ਲਾ ਦੇਵਾਂ ਲਾਈਵ, ਇਸ ਲਈ ਸੀ ਮੈਂ। ਤੇ ਓਏ ਭਾਨੇ ਮਾੜਾ ਜਿਹਾ ਬਹਾਨਾ ਦੱਸ ਦੂਗਾ, ਦੱਸ ਦੇ ਮਾੜਾ ਜਿਹਾ ਬਾਈ, ਲਾਈਵ ਚੱਲ ਰਿਹਾ, ਸੁਨੇਹਾ ਜੋ ਵੀ ਹੈ।
ਹਾਂਜੀ, ਲਾਈਵ ਤਾਂ ਇਹ ਹੈ ਜੀ, ਅੱਜ ਦਾ ਪ੍ਰੋਗਰਾਮ ਸੀ ਜੋ ਬਿਲ ਬਿਲਕੁਲ ਕੈਂਸਲ ਕੀਤਾ, ਮੁਲਤਵੀ ਕੀਤਾ ਗਿਆ। ਤੇ ਅਸੀਂ ਜਦ ਜਥੇਬੰਦੀ ਦੇ ਨਾਲ ਕਾਪੀ ਦੀ, ਐਫ ਆਰ ਦੀ ਕਾਪੀ ਦੀ ਮੰਗ ਕੀਤੀ ਸੀ।
ਹੂੰ
ਉਹਨਾਂ ਨੇ ਐਫ ਆਰ ਦੀ ਕਾਪੀ ਸਾਨੂੰ ਦੇ ਦਿੱਤੀ ਹੈ ਤੇ ਅਗਲਾ ਪ੍ਰੋਗਰਾਮ ਅਸੀਂ ਜੋ ਜਥੇਬੰਦੀ ਲਿਖਣਗੀਆਂ ਉਸ ਹਿਸਾਬ ਨਾਲ ਹੋਊਗਾ, ਉਸ ਹਿਸਾਬ ਨਾਲ ਕਾਲ ਕੀਤੀ ਜਾਵੇਗੀ।
ਦੇਤੀ। ਚਲੋ ਆਓ ਚੱਲੀਏ ਹੁਣ। ਤੇ ਅਸੀਂ ਵੀ ਹੁਣ ਜਾ ਰਹੇ ਹਾਂ ਜੀ। ਬੇਨਤੀ ਤੁਹਾਨੂੰ ਇਹ ਆ ਵੀ ਹੁਣ ਕੋਈ ਵੀਰ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਉਹਨਾਂ ਤੱਕ ਇਹ ਸੁਨੇਹਾ ਲਾ ਦਿਓ ਵੀ ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ ਉਹ ਮੁਲਤਵੀ ਕਰ ਦਿੱਤਾ ਗਿਆ। ਸਾਡੀ ਐਫ ਆਈ ਆਰ, ਹਾਂ ਆਸ਼ੂ ਨੂੰ ਭੇਜ ਆਹ ਤੇ ਚਾਬੀ ਬਿੰਦਰ ਕੋਲ, ਤੇ ਐਫ I R the copy ਜਿਹੜੀ ਮਿਲ ਗਈ ਆ। ਤੇ ਬਸ ਮੈਨੂੰ ਇੱਕੋ ਹੀ ਚੀਜ਼ ਦਾ ਹੈ ਵੀ ਯਾਰ ਦਸ ਹਜ਼ਾਰ ਰੁਪਏ ਕਿਤੇ ਯਾਰ ਪਤਾ ਨਹੀਂ ਕੀ। ਚਲੋ ਹੂੰ
ਕਾ ਦੇਖ ਲੈ ਹਨਾ ਕਿੰਨਾ ਜਿਹੜੇ ਬੰਦਿਆਂ ਨੇ ਤਾਂ ਪੈਸੇ ਲੁੱਟੇ ਹੋਏ ਆ ਪੰਜਾਬ ਦੇ ਲੋਕਾਂ ਦੇ, ਉਹਨਾਂ ਦੇ ਕਹਿਣ ਤੇ ਅੱਜ ਉਹਨਾਂ ਲੋਕਾਂ ਦੇ ਐਫ ਆਈ ਆਰ ਹੋ ਰਹੀ ਹੈ ਜਿਹੜੇ ਬੰਦੇ ਪੈਸੇ ਕਢਾਉਂਦੇ ਆ।
ਹੂੰ ਖੜਾਉਂਦੇ ਆ।
ਹੂੰ ਜਿਹੜੇ ਬੰਦੇ ਚਿੱਟਾ ਵੇਚਦੇ ਆ ਉਹ ਬਾਹਰ ਨੇ, ਝੋਟੇ ਵਰਗੇ ਅੰਦਰ ਸੀ।
ਹਾਂ, ਹਾਂ
ਜਿਹੜੇ ਲੋਕ ਲੋਕਾਂ ਨੂੰ ਲੁੱਟਦੇ ਆ ਉਹਨਾਂ ਦੇ ਕਹਿਣ ਤੇ ਐਫ ਆਈ ਆਰ ਦਰਜ ਨੇ, ਜਿਹੜੇ ਬੰਦੇ ਕਢਾਉਂਦੇ ਆ ਉਹ ਅੰਦਰ ਆ।
ਅੰਦਰ।
ਇਹ ਕਾਨੂੰਨ ਹੀ ਪਤਾ ਨਹੀਂ ਕਿਹੋ ਜਿਹਾ ਬਣਾਤਾ ਬਾਈ। ਹੈਂ, ਮੈਨੂੰ ਸਮਝ ਨਹੀਂ ਆ ਰਹੀ ਯਾਰ ਵੀ ਭਗਵੰਤ ਸਿਆਂ ਇੰਨਾ ਹੰਕਾਰ ਮਾੜਾ ਹੁੰਦਾ, ਇਸ ਕੁਰਸੀ ਤੇ ਬਹਿ ਕੇ ਇੰਨਾ ਹੰਕਾਰ ਨਹੀਂ ਕਰੀਦਾ ਹੁੰਦਾ ਬਾਈ। ਆਮ ਲੋਕਾਂ ਨੇ ਤੈਨੂੰ ਸਾਡੇ ਵਰਗੇ ਹੀ ਸੀ ਤੂੰ, ਅਸੀਂ ਵੀ ਤੇਰੇ ਨਾਲ ਰਹਾਂਗੇ, ਤੇਰੀ ਸਹਾਇਤਾ ਕੀਤੀ ਹੈ ਪੂਰੀ, ਤੇਰੇ ਨਾਲ ਹਿੱਕ ਟੋਕ ਕੇ ਖੜੇ ਰਹਾਂਗੇ। ਪਰ ਅੱਜ ਤੇਰੀ ਸੋਚ ਨੂੰ ਦੇਖ ਕੇ ਯਾਰ ਸਾਨੂੰ ਆਪਦੇ ਆਪ ਨੂੰ ਸ਼ਰਮ ਆਉਂਦੀ ਹੈ ਕਿ ਅਸੀਂ ਕਿਸੇ ਟਾਈਮ ਤੇਰੇ ਨਾਲ ਤੈਨੂੰ ਵੋਟਾਂ ਪਾਈਆਂ ਯਾਰ।
ਦੇਖੋ ਆਹੀ ਚੀਜ਼ ਆ ਨਾ ਯਾਰ, ਦੁੱਖ ਲੱਗਦਾ, ਤਕਲੀਫ ਹੁੰਦੀ ਯਾਰ ਜੇ ਉਹ ਬੰਦਾ। ਹੁਣ ਚੱਲੀਏ ਆਪਾਂ ਤੁਰੋ ਬਸ ਵਾਪਸੀ। ਬਰਬੀ ਜਾਈਓ ਉਹਦੇ ਕੋਲੇ ਆ।
ਮੋੜ ਕੋਲੇ
ਹਾਂ, ਉਹ ਮੈਨੂੰ ਭੇਜੋ ਯਾਰ ਐਫ I R the copy ਇੱਕ
ਮੈਂ ਉਹਦੀ ਫੋਟੋ ਲੈ ਲਾ।
ਆ ਦਹੀਂ ਵਿੱਚ ਦੱਸ ਦੀ ਮਾੜਾ ਜਿਹਾ ਮੋੜ। ਹਾਂ ਠੀਕ ਆ ਬਾਈ, ਹੋਰ ਸੁਣਾਓ, ਠੀਕ ਹੋ? ਤੇ ਬਸ ਜੀ ਹੁਣ ਹਾਂਜੀ ਜਿਹੜੇ ਵੀਰ ਪੁੱਛ ਰਹੇ ਆ ਮੈਂ ਦੁਬਾਰਾ ਦੱਸ ਦਿੰਦਾ। ਆ ਦੇਖੋ ਹੁਣ ਵਾਪਸੀ ਆ ਤੇ ਹੁਣ ਇੱਥੋਂ ਆਪਾਂ ਆ। ਹੁਣ ਬੀਬੀ ਕਹਿੰਦੀ ਹੈ ਨਾ ਦਸ ਹਜ਼ਾਰ ਰੁਪਈਆ ਕਹਿੰਦਾ ਮੇਰੇ ਤੁਸੀਂ ਮੇਰੇ ਫੋਨ 'ਚ ਪਾਓ ਤੇ ਮੈਂ ਧਰਨੇ ਵਾਲੀਆਂ ਗੱਡੀਆਂ ਵਾਪਸ ਲੈ ਕੇ ਜਾਵਾਂਗਾ। ਤੇ ਰਿਕਾਰਡਿੰਗ ਵੀ ਕਹਿੰਦੀ Bhana Sidhu ਦੀ ਹੈਗੀ ਹੈ, ਰਿਕਾਰਡਿੰਗ ਹੈਗੀ ਹੈ। ਫਿਰ ਬੀਬਾ ਤੁਸੀਂ ਕਰੋ ਸ਼ੋਅ, ਕਿਉਂ ਨਹੀਂ ਪਾ ਰਹੇ?
ਵਾਇਰਲ ਕਰ ਦਿਓ।
ਹਾਂ ਵਾਇਰਲ ਕਰੋ, ਵਾਇਰਲ ਕਰਨ ਤੋਂ ਕਿਉਂ ਡਰਦੇ ਹੋ? ਤੇ ਬੜਾ ਆਉਂਦਾ ਯਾਰ ਕਾਨੂੰਨ ਦਾ ਵੀ ਕਈ ਵਾਰੀ ਵੀ ਇਹ ਚੀਜ਼ਾਂ ਕਿਤੇ ਨਾ ਕਿਤੇ ਦੁੱਖ ਦਿੰਦੀਆਂ ਨੇ ਤੇ ਤਕਲੀਫ ਹੁੰਦੀ ਆ ਬਾਈ ਸਾਨੂੰ ਯਾਰ। ਤੇ ਭਾਈ ਜਿਹੜੇ ਵੀ ਜਿਹੜੇ ਪੁੱਜੇ ਉਹਨਾਂ ਦਾ ਧੰਨਵਾਦ ਹੈ। ਓਏ ਹਾਂ ਕੀ ਬਣਿਆ? ਇਹ ਤਾਂ ਇੱਥੇ ਹੀ ਆ। ਤੇ ਆਹ ਸਾਰੇ ਮੁੰਡੇ ਆਪਣੇ ਜਿੰਨੇ ਵੀ ਸੀਗੇ ਸਾਰਿਆਂ ਦਾ ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ। ਤੇ ਤਕਰੀਬਨ ਤਕਰੀਬਨ ਤੇ
ਹਾਂਜੀ, ਕੀ ਹੁਕਮ ਹੁਣ?
ਹਾਂ, ਦੱਸੋ ਆਸ਼ੂ ਜੀ, ਬੋਲੋ।
ਬਸ ਬੋਲਣਾ ਕੀ ਹੈ ਵੀਰੇ, ਅਹ ਦੁੱਖ ਲੱਗਿਆ ਮਨ ਨੂੰ, ਬੜਾ ਘੱਟ ਘੱਟ ਸੀਗਾ ਯਾਰ।
ਹੂੰ
ਹਨਾ, ਜੇ ਇੱਕ ਬੰਦਾ ਪੰਜਾਬ ਲਈ ਖੜਦਾ ਹੈ ਤੇ ਬੋਲਦਾ ਹੈ, ਲੜਦਾ ਹੈ ਹਨਾ, ਤੇ ਲੋਕਾਂ ਨੂੰ ਨਿਕਲਣਾ ਚਾਹੀਦਾ, ਨਾਲ ਖੜਨਾ ਚਾਹੀਦਾ।
ਕਿੰਨੇ ਕੁ ਟਾਈਮ ਹੋਇਆ ਤੁਹਾਡਾ ਮੁੰਡਾ ਮੈਨੂੰ ਤੇ ਮੁੰਡਾ
ਇਹ ਯਾਰ ਸਾਡੇ ਉਹ 'ਚ ਨਹੀਂ ਹੈਗੇ।
ਤੁਸੀਂ ਸੰਗਰੂਰ ਵਾਲੇ ਫੇਰ ਵੀ ਸਾਡਾ ਮਾੜਾ ਮੋਟਾ ਰੱਖਿਆ ਕਰੋ, ਪਿੰਡਾਂ ਦੇ ਕਰਿਆ ਕਰੋ ਮਾੜੀ ਮਾੜੀ।
ਕੋਰਟ 'ਚ ਨਹੀਂ ਹੈਗੇ ਤਾਂ ਸੰਗਰੂਰ ਦੇ ਆ। ਇਹ ਕੋਰਟ ਦੇ ਵਿੱਚ ਪੇਸ਼ ਕਰਨ ਗਏ ਹੋਏ ਆ।
ਤੁਸੀਂ ਐਸਐਚਓ ਕਿੱਥੇ ਲੱਗਿਆ? ਐਸਐਚਓ ਲੱਗੇ?
ਹਾਂ, ਮੈਂ ਐਸਐਚਓ ਗਿਆ।
ਉਹ ਪਿੰਡਾ ਕੋਲ ਸੀ ਘਰ ਜਮਨ ਲੱਗ ਗਏ ਤੁਹਾਡੇ। ਉਧਰੋਂ ਮੁੱਖ ਮੰਤਰੀ ਦਾ ਵੀ ਜ਼ਿਲ੍ਹਾ ਹੈ, ਆਪਣੇ ਮਾਸੀ ਦੇ ਪੁੱਤ ਦਾ ਗੱਲਾਂ ਕਈ ਨੇ।
ਸਾਰੇ ਸਾਰੇ ਪੰਜਾਬ ਦੇ ਸਾਰੇ।
ਕੋਈ ਨਹੀਂ ਸਰ, ਕੋਈ ਨਹੀਂ।
ਠੀਕ ਹੈ ਭਈਆ।
ਅੱਛਾ, ਲੈ ਗਏ ਜੀ ਕੋਰਟ 'ਚ ਪੇਸ਼ ਕਰ
ਹਾਂ ਹਾਂ ਹਾਂ।
ਰਿਮਾਂਡ ਵੀ ਦਿੱਤਾ ਦੋ ਦਿਨ ਦਾ, ਦੋ ਦਿਨ ਦਾ।
ਦੋ ਦਿਨ ਦਾ ਇਸ ਲਈ।
ਚਲੋ ਉਹ ਤਾਂ ਕਰ ਜਦੋਂ ਫਾਰਮੈਲਿਟੀਆਂ ਹੁੰਦੀ ਕਰਨੀ ਪੈਂਦੀ।
ਫਾਰਮੈਲਿਟੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਹੈ ਸਾਰਾ। ਠੀਕ ਹੈ।
ਠੀਕ ਹੈ ਸਰ, ਓਕੇ ਵੀ, thank you, ਮਿਹਰਬਾਨੀ। ਓਕੇ, ਆ ਜਾਓ, ਆ ਜਾਓ। ਠੀਕ ਹੈ, ਪਾਣੀ ਹੁੰਦਾ।
ਮੈਂ ਤਾਂ ਇੱਥੇ ਹੀ ਰਹੂੰ। ਆ ਜਾ ਪਿੰਦਰ, ਲੈ ਆਈ ਪਿੰਦਰ ਮਾੜਾ ਜਿਹਾ। ਪਿੰਦਰ ਲੈ ਆਈ ਯਾਰ। ਤੇ ਐਫ I R the copy ਮਿਲ ਗਈ ਜੀ ਭਾਨੇ ਵਾਲੇ ਮਸਲੇ 'ਚ। ਸਾਰੇ ਨੌਜਵਾਨ ਸੀਗੇ ਤੇ ਆਏ ਹੋਏ ਨੇ। ਦਿਖਾ ਦੇ ਕਰ ਸਾਰਾ।
ਮਰਨ ਲਈ ਵੀ ਤਿਆਰ ਆ ਵੀਰੇ ਅਸੀਂ।
ਨਾਲ ਖਲੋਤੇ ਆ, ਬਣ ਸਿੱਧੂ ਨਾਲ ਖਲੋਤੇ ਆ, ਖਲੋਤੇ ਰਹਾਂਗੇ,
ਕੋਈ ਛੇ ਪੀੜ੍ਹੀਆਂ ਦਾ ਮਾਲ ਨਹੀਂ ਇਕੱਠਾ ਕੀਤਾ। ਜਿੱਥੇ ਖੜਨਾ ਖੜਾਂਗੇ, ਖੜਨ ਵਾਲਿਆਂ ਚੋਂ ਅਸੀਂ।
ਖਲੋਤੇ ਵੀ ਆ, ਖਲੋਤੇ ਰਹਾਂਗੇ ਵੀ।
ਗੋਲੀ ਵੀ ਵੱਜਦੀ ਖਾਵਾਂਗੇ ਵੀਰੇ ਅਸੀਂ ਇੱਕ ਨਹੀਂ।
ਜਿੱਥੇ ਸਾਨੂੰ ਸਵੇਰੇ ਪਤਾ ਲੱਗਾ ਬਾਰਾਂ ਵਜੇ ਬੱਸ ਬਹਿ ਕੇ ਦੋ ਵਜੇ ਇੱਥੇ ਆ ਗਏ।
ਆ ਸਾਡੇ ਬਜ਼ੁਰਗ ਨੇ, ਇਹਨਾਂ ਦਾ ਚਾਲੀ ਲੱਖ ਮਾਫ ਕਰਾਇਆ, ਚਾਲੀ ਰੁਪਈਏ ਨਹੀਂ ਕੋਈ ਦਿੰਦਾ ਅੱਜ ਕੱਲ ਜੇ ਕੋਈ ਲੈ ਲਵੇ।
ਕਢਾਏ ਨੇ ਸਬੂਤ ਸਾਡੇ ਕੋਲ ਹੀ ਕਢਾਏ ਨੇ। Bhana Sidhu ਨੇ ਫੋਨ ਕੀਤਾ, ਇੱਕ ਫੋਨ ਤੇ ਨਿਕਲੇ
ਆ ਖੰਨੇ ਤੋਂ ਆਏ ਨੇ ਵੀਰ।
ਜਿਹੜਾ ਸਰਕਾਰਾਂ ਦਾ ਕੰਮ ਬਣਦਾ ਨਾ, Bhana Sidhu ਨੇ ਕੰਮ ਕਰਵਾਇਆ। ਅਸੀਂ
ਨਿਕਲਦੇ ਨੇ।
ਇਹ ਸਰ
ਚਾਰ ਵਾਰੀ ਐਸਐਸਪੀ ਨੂੰ ਦਰਖਾਸਤਾਂ ਦਿੱਤੀਆਂ, ਚਾਲੀ ਮੁੰਡੇ ਏਜੰਟਾਂ ਦੇ ਪਏ ਨਾ ਫਸ ਗਏ ਸੀ, ਕਿਸੇ ਨੇ ਪੈਸੇ ਨਹੀਂ ਵਾਪਸ ਕਰਵਾਇਆ।
ਸਰਕਾਰਾਂ ਨੂੰ ਸਰਕਾਰਾਂ ਨੂੰ ਕੰਮ ਕਰਨਾ ਪੈਣਾ ਤੇ ਕੰਮ ਅਸੀਂ ਕਰਾਉਣਾ ਜਾਣਦੇ ਆ।
ਜਿਹੜਾ Bhana Sidhu ਨੇ ਇੱਕ ਫੋਨ ਤੇ ਕੰਮ ਵਾਪਸ ਕਰਾਇਆ।
ਹੁਣ ਅੱਗੇ ਤੋਂ ਅਸੀਂ ਵੱਡੇ ਪੱਧਰ ਤੇ ਸਾਰੇ ਇਕੱਠੇ ਹੋਵਾਂਗੇ ਵੀਰ, ਕਿਸਾਨ ਵੀਰ, ਪ੍ਰਧਾਨ ਸਾਹਿਬ, ਇਹ ਜਿੱਦਾਂ ਕਾਨੂੰਨੀ ਕਾਰਵਾਈ ਹੋਣੀ ਉਹ ਕਰਾਂਗੇ, ਜਿੱਦਾਂ ਜਿੱਦਾਂ ਉੱਥੇ ਮਤਾ ਪਾਸ ਹੋਊਗਾ ਕਰਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਪੱਤਰਕਾਰ ਵੀਰਾਂ ਦਾ ਵੀ।
ਅੱਜ ਸਵੇਰੇ ਨਾ ਸਵੇਰੇ ਇੱਕ ਏਜੰਟ ਨਾਲ ਲੜ ਕੇ ਆਇਆ, ਉਹਦੀ ਐਫ ਆਈ ਦਰਜ ਕਰਾਉਣੀ ਕੱਲ ਨੂੰ। ਪੁਨੀਤ ਉਹਦਾ ਨਾਂ ਹੈ, ਉਹ ਰਹਿੰਦਾ ਪੰਚਕੂਲੇ। ਤੇਰਾਂ ਲੱਖ ਰੁਪਏ ਉਹਨੇ ਮਾਰਿਆ, ਫਿਰ ਉਹਦੀ ਐਫ ਆਈ ਦਰਜ ਕਰਾਉਣੀ ਹੈ। ਐਮਐਲਏ ਕੋਲ ਫੋਨ ਕਰਾ ਕੇ ਆਏ।
ਤੂੰ ਯਾਰ ਤਾਂ ਯਾਰ ਤਾਂ ਮੱਥਾ ਟੇਕ ਦਿੰਦਾ ਉਹ।
ਉਹ ਦਸ ਹਜ਼ਾਰ
ਪਿੱਛੇ ਦੋ ਦਿਨ ਦਾ ਰਿਮਾਂਡ ਦਾ।
ਕਿੱਦਾਂ?
ਅੱਧੀ ਪੀਂਦੀ ਹੈ।
ਬਾਈ ਜੀ ਆ ਜਾਓ ਮਾੜਾ ਜਿਹਾ।
ਆਓ ਜੀ, ਆਜੋ ਆਜੋ ਪ੍ਰਧਾਨ ਜੀ, ਮੂੰਹ ਚੱਕਾ।
ਆਪਣੇ ਬੰਦੇ ਆ ਜਾਓ ਯਾਰ ਸਾਰੇ।
ਆਓ ਜੀ ਪ੍ਰਧਾਨ ਜੀ।
ਸਾਰੇ ਆਪਣੇ ਨੇ ਆ, ਆਪਣੇ ਨੇ ਪੱਤਰਕਾਰ ਵੀ ਆਪਣੇ।
ਭਾਈ ਨਿੰਦਰ
ਥੋੜੇ ਜਿਹੇ ਸਾਈਡ ਤੇ ਜੋ ਰਸਤੇ
ਆ ਜਾਓ ਉਰੇ ਨੂੰ।
ਆ ਜਾ ਤੂੰ।
ਮਾੜਾ ਜਿਹਾ ਤੁਸੀਂ ਬਾਈ ਇੱਧਰ ਹੋ ਜਾਓ।
ਆ ਜਾਓ ਭਾਜੀ।
ਆ ਜਾ ਬਾਈ
ਦੂਜੇ ਲੋਟ
ਆਓ ਜੀ।
ਨਾ ਦੂਜੇ ਹੋ ਝੰਡੇ ਆ ਜਥੇਬੰਦੀ
ਜਥੇਬੰਦੀਆਂ ਵਾਲੇ ਕਿੱਥੇ ਆ?
ਪ੍ਰਧਾਨ ਜੀ ਆ ਜਾਓ।
ਜਥੇਬੰਦੀਆਂ ਆ ਜਾਓ ਪ੍ਰਧਾਨ ਜੀ।
ਆ ਜਾ ਇੱਧਰ।
ਕਰ ਦੋ ਭਾਜੀ, ਤੁਸੀਂ ਅਪੀਲ ਕਰੋ ਸਭ ਜਥੇਬੰਦੀਆਂ ਦੀ। ਆ ਜਾਓ, ਆ ਜਾਓ ਸਭ।
ਇਹ ਅਸੀਂ ਨਾ ਵੀ ਮੈਂ ਇੱਕ ਬੇਨਤੀ ਕਰਨੀ ਸੀ ਨਾ, ਵੈਸੇ ਫਿਲਹਾਲ ਜੇ ਕੋਈ ਇੰਟਰਵਿਊ ਲੈਣਾ ਉਹ ਤੁਸੀਂ ਜਥੇਬੰਦੀਆਂ ਤੋਂ ਲੈ ਲਿਓ। ਅਸੀਂ ਤਾਂ ਸਿਰਫ ਇਹਨਾਂ ਨੇ ਦੋ ਜਿਹੜੀ ਸਾਡਾ ਅਗਲਾ ਕੋਈ ਪ੍ਰੋਗਰਾਮ ਕਰਨਾ ਜਾਂ ਆਇਆ ਤਾਂ ਨਾ ਧੰਨਵਾਦ ਕਰਨ ਵਾਸਤੇ ਗੱਲ ਕਰਨੀ ਇਹਨਾਂ ਨਾਲ। ਇਹ ਤੁਸੀਂ ਮੈਂ ਪਲੀਜ਼ ਕਹਿੰਦੇ ਜੇ ਤੁਸੀਂ ਬਾਅਦ ਚ ਕਰਨਾ ਹੈ ਤਾਂ ਤੁਸੀਂ ਇਹਨਾਂ ਦੀ ਇੰਟਰਵਿਊ ਲੈਣਾ ਤਾਂ ਲੈ ਲਿਓ।
ਠੀਕ ਹੈ, ਕੋਈ ਨਹੀਂ, ਰੁਕ ਜਾ,
ਇਹ ਮੈਂ ਸਿਰਫ ਇਹਨਾਂ ਨੂੰ ਦੱਸਣੀ ਹੈ ਵੀ ਆਹ
ਅਸੀਂ ਅਗਲੀ
ਕੋਈ ਚੱਕਰ ਨਹੀਂ,
ਪ੍ਰੋਗਰਾਮ ਸਾਡਾ ਤੇ ਤੁਹਾਡਾ
ਕਾਲ ਬਾਰੇ
ਹਾਂ ਹਾਂ
ਧੰਨਵਾਦ ਹੈ,
ਰਣਨੀਤੀ ਕਰਨੀ ਹੈ।
ਹਾਂ, ਤੁਹਾਡਾ ਧੰਨਵਾਦ, ਤੁਸੀਂ ਸਾਰੇ ਆਏ ਹੋ।
ਹਾਂ, ਕੋਈ ਕੋਈ ਦਿੱਕਤ ਨਹੀਂ, ਕੋਈ ਨਹੀਂ ਸਰ, ਕੋਈ ਨਹੀਂ, ਰੁਕ, ਆਪਾਂ ਖੜੇ ਆ, ਤੁਸੀਂ ਕਰ ਲਓ ਗੱਲ,
ਤੁਹਾਡਾ ਬਹੁਤ ਧੰਨਵਾਦ, ਸਾਰਿਆਂ ਦਾ ਧੰਨਵਾਦ ਕਰਨਾ ਸੀਗਾ।
ਹਾਂ ਹਾਂ,
ਕੋਈ ਕੋਈ।
ਅੱਛਾ ਬਾਈ, ਹੁਣ ਆਪਣਾ ਪ੍ਰੋਗਰਾਮ ਇਹ ਹੈ ਵੀ ਪਹਿਲਾਂ ਤਾਂ ਸਾਰੇ ਜਿੰਨੇ ਤੁਸੀਂ ਇੱਥੇ ਆਏ ਹੋ ਹਨਾ, ਤੁਹਾਡਾ ਸਾਰਿਆਂ ਦਾ ਭਾਈ ਭਾਨੇ ਬੰਨਿਓ ਦਿਲ ਦੀਆਂ ਗਹਿਰਾਈਆਂ ਚੋਂ ਸਾਰੇ ਸਮੁੱਚੀ ਟੀਮ ਬੰਨਿਓ ਤੁਹਾਡਾ ਧੰਨਵਾਦ ਹੈ। ਅਗਲਾ ਪ੍ਰੋਗਰਾਮ ਜਿਹੜਾ ਆਪਾਂ ਜਿਵੇਂ ਜਥੇਬੰਦੀਆਂ ਜਾਂ ਆਪਾਂ ਮੀਟਿੰਗ ਰੱਖਾਂਗੇ, ਜੋ ਲਿਖਿਆ ਜਾਊਗਾ ਉਹ ਅਸੀਂ ਫੇਸਬੁੱਕ ਤੇ ਪਾਵਾਂਗੇ, ਉਹ ਫਿਰ ਅਗਲਾ ਆਪਾਂ ਪ੍ਰੋਗਰਾਮ ਲਿਖਾਂਗੇ। ਫਿਲਹਾਲ ਆਪਾਂ ਕਾਪੀ ਦੀ ਐਫ ਆਰ ਦੀ ਕਾਪੀ ਦੀ ਮੰਗ ਕੀਤੀ ਸੀ ਸਾਰਿਆਂ ਨੇ, ਉਹਨਾਂ ਨੇ ਆਪਣਾ ਐਫ ਆਰ ਦੀ ਕਾਪੀ ਹੈ ਜਿਹੜੀ ਉਹ ਦੇ ਦਿੱਤੀ। ਤੇ ਫਿਲਹਾਲ ਆਪਣਾ ਹੁਣ ਜਿਹੜਾ ਪ੍ਰੋਗਰਾਮ ਹੈ ਕੋਈ ਹੈ ਨਹੀਂ। ਜੇ ਕੋਈ ਅੱਗੇ ਤੋਂ ਜਥੇਬੰਦੀਆਂ ਜਿਵੇਂ ਕਹਿਣਗੀਆਂ ਜਾਂ ਜਿਵੇਂ ਪ੍ਰੋਗਰਾਮ ਹੋਊਗਾ ਜਾਂ ਜਿਵੇਂ ਸੰਗਤਾਂ ਦਾ ਹੁਕਮ ਹੋਊਗਾ ਉਵੇਂ ਲਿਖਿਆ ਜਾਊਗਾ। ਫਿਲਹਾਲ ਆਪਣਾ ਪ੍ਰੋਗਰਾਮ ਜਿਹੜਾ ਉਹ
ਆਪਾਂ ਘਰਾਂ ਨੂੰ ਵਾਪਸੀ ਕਰਾਂਗੇ ਹੁਣ, ਸਮਾਪਤੀ ਮੁਲਤਵੀ ਕੀਤਾ ਜਾਂਦਾ।
ਮੁਲਤਵੀ ਕੀਤਾ ਮੁਲਤਵੀ ਕੀਤਾ ਜਾਂਦਾ। ਠੀਕ ਹੈ ਜੀ, ਅਗਲਾ ਜਿਵੇਂ ਹੁਣ ਦੱਸਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫੇਸਬੁੱਕ ਇੰਸਟਾ ਤੇ ਪਾ ਦਾਂਗੇ ਆਪਾਂ।
ਜਿੱਦਾਂ ਵੀ ਬਾਈ ਤੁਸੀਂ ਦੋਗੇ ਕਾਲ, ਭਾਵੇਂ ਜਥੇਬੰਦੀਆਂ ਨੇ, ਅਸੀਂ ਇੱਥੋਂ ਦੇ ਲੋਕਲ ਹੈ,
ਜਿਹੜਾ ਪ੍ਰੋਗਰਾਮ ਲਿਖੋਗੇ
ਹਾਂਜੀ,
ਬਸ ਤੁਸੀਂ ਸਾਨੂੰ ਕਾਲ ਦੇਣੀ ਹੈ।
ਉਹ Bhana Sidhu ਦੇ ਉਹਦੇ ਤੇ ਪੇਜ ਤੇ ਪਾ ਦਿਓ, ਕਿਉਂਕਿ ਦੇਖੋ ਜਾਂ ਲੱਖੇ, ਹਾਂ,
ਬਾਈ ਲੱਖੇ ਦੇ ਪੇਜ ਤੇ ਲੱਖਾ ਬਾਈ ਲੱਖਾ ਬਾਈ ਪਾਊਗਾ, ਠੀਕ ਹੈ, ਜਾਂ ਜਥੇਬੰਦੀਆਂ ਬਹਿ ਕੇ ਉੱਥੇ ਇੱਕ ਪੇਜ ਤੇ ਲੱਖੇ ਦੇ ਪੇਜ ਤੇ ਪਾਉਣਗੀਆਂ ਤੇ ਆਟੋਮੈਟਿਕ ਸਾਰੇ ਪਹੁੰਚਦਾ ਕਰਾਂਗੇ।
ਪਾਉਣਗੇ।
ਜਥੇਬੰਦੀਆਂ ਅਲੱਗ-ਅਲੱਗ ਨੇ, ਜਦੋਂ Bhana Sidhu ਦੇ ਪੇਜ ਤੇ ਪਾਓਗੇ ਉਹ ਸਾਰੇ ਪਤਾ ਲੱਗ ਜਾਊਗਾ।
ਪਾ ਦਾਂਗੇ, ਪਾ ਦਾਂਗੇ ਭਾਨੇ ਵਾਲੇ ਤੇ ਪਾ ਦਾਂਗੇ।
ਕੋਸ਼ਿਸ਼ ਸਾਡੀ ਹੈ ਵੀ ਉਹ ਜਿਹੜਾ ਪੇਜ ਹੈਗਾ ਇਹਨਾਂ ਨੇ ਮੋਬਾਈਲ ਫੜ ਲਿਆ ਸੀ, ਹੋ ਸਕਦਾ ਨਾ ਚੱਲੇ, ਪਰ ਫਿਰ
ਅੱਛਾ ਜੀ,
ਭਾਜੀ ਲੱਖੇ ਸਿਧਾਣੇ ਦੇ ਵੀ ਪੇਜ ਤੇ ਸਭ ਨੂੰ ਪਤਾ ਲੱਗ ਜਾਂਦਾ ਹੈ।
ਚਲੋ ਲੱਖੇ ਸਿਧਾਣੇ ਦੇ ਪੇਜ ਇਹ ਮਤਲਬ ਪਤਾ
ਅਸੀਂ
ਹਾਂ, ਕਿਤੇ ਵੀ ਪੈ ਜਾਏ
ਲੱਗ
ਤੁਹਾਨੂੰ ਕਨਵੇ ਕਰਾਵਾਂਗੇ ਜੀ ਜਿਵੇਂ ਮਰਜ਼ੀ ਕਰਾਈਏ।
ਕਾ, ਜਿੱਦਾਂ ਵੀ ਕਾਲ ਆਏਗੀ।
ਠੀਕ ਹੈ ਜੀ,
ਚਲੋ ਜੀ,
ਅਸੀਂ ਜੀ ਜੀ ਆਇਆਂ ਨੂੰ ਤੁਹਾਡਾ ਸਵਾਗਤ ਕਰਦੇ ਹਾਂ। ਸਾਡੇ ਲੁਧਿਆਣੇ ਵੱਲੋਂ ਜਿਹੜੀਆਂ ਵੀ ਸਾਡੀਆਂ ਇੱਥੇ ਜਥੇਬੰਦੀਆਂ, ਸਮਾਜ ਸੇਵੇ,
ਤੁਹਾਡੇ ਨੰਬਰ ਹੈਗੇ
ਇਹਨਾਂ ਦੇ ਨੰਬਰ ਨੋਟ ਕਰੋ ਸਾਰਿਆਂ ਦੇ,
ਸਾਡੇ ਸਾਰੇ ਸਮਾਜ ਸੇਵੀ, ਅਸੀਂ ਇੱਥੋਂ ਦੇ ਲੋਕਲ ਆ। ਜਿੱਥੇ ਵੀ ਸਾਡੀ ਲੋੜ ਹੈ, ਜਦੋਂ ਵੀ ਭਾਵੇਂ ਸਾਡੀ ਜਥੇਬੰਦੀ ਵੀ ਆਈ ਆ, ਸਾਰੇ ਸਮਾਜ ਸੇਵੀ ਆਏ ਆ, ਕਿਉਂਕਿ ਸਾਰੇ ਨੇੜੇ ਨੇੜੇ ਵਾਲੇ ਚਲੋ ਜ਼ਿਆਦੇ ਆਏ, ਤੁਸੀਂ ਦੂਰੋਂ ਵੀ ਸਾਰੇ ਪਹੁੰਚ ਗਏ ਹੋ। ਜਿਹੜੀ ਵੀ ਅਗਲੀ ਕਾਲ ਤੁਸੀਂ ਜਦੋਂ ਵੀ ਦੋਗੇ, ਅਸੀਂ ਹਮੇਸ਼ਾ ਹਾਜ਼ਰ ਆ, ਕਿਉਂਕਿ ਅਸੀਂ ਸੱਚ ਦੇ ਨਾਲ ਖੜੇ ਆ। ਤੁਹਾਡਾ ਵੀ ਸਾਰਿਆਂ ਤੁਸੀਂ ਸਾਰੇ ਬੜੇ, ਕੋਈ ਗੱਲ ਨਹੀਂ ਵੀਰ ਜੀ, ਸਾਰਿਆਂ ਦਾ ਧੰਨਵਾਦ।
ਨੰਬਰ ਲਿਖਾ ਦਿਓ ਬਾਈ। ਬਿੰਦਰਾ ਲਿਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ
ਆ ਨੰਬਰ ਨੋਟ ਕਰਾ।
ਲਓ ਜੀ, ਜਿਵੇਂ ਅਗਲਾ ਸੁਨੇਹਾ ਆਊਗਾ ਤੁਹਾਨੂੰ ਲੱਗ ਜੂਗਾ ਸਾਰਿਆਂ ਨੇ ਜੋ ਸਹਿਮਤੀ ਆ।
ਸੱਤ ਅੱਠ
ਤੇ ਹੁਣ ਆਪਾਂ ਇੱਥੋਂ ਵਾਪਸੀ ਕਰਾਂਗੇ ਸਾਰੇ।
ਸੱਤ ਅੱਠ ਇੱਕ ਚਾਰ ਅੱਠ ਪੰਜ ਨੌਂ ਅੱਠ ਜ਼ੀਰੋ।
ਅੱਠ ਜ਼ੀਰੋ।